Rang Fakiri De YouTube channel ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਜਿਨ੍ਹਾਂ ਘਰਾਂ ਵਿੱਚ ਭੂਤ ਪ੍ਰੇਤ ਆਦਿ ਦੀ ਸਮੱਸਿਆ ਹੁੰਦੀ ਹੈ, ਉਹਨਾਂ ਦੇ ਇਲਾਜ ਲਈ ਭਗਤ ਉਹਨਾਂ ਦੇ ਘਰ ਜਾਂਦੇ ਹਨ। ਇਲਾਜ ਦੌਰਾਨ ਪਰਿਵਾਰ ਦੇ ਮੈਂਬਰ ਉੱਤੇ ਚੜ੍ਹੀ ਹੋਈ ਨਕਾਰਾਤਮਕ ਊਰਜਾ ਹਟਾਈ ਜਾਂਦੀ ਹੈ ਅਤੇ ਘਰ ਦੀ ਵੀ ਸ਼ੁੱਧੀ ਕੀਤੀ ਜਾਂਦੀ ਹੈ। ਇਸ ਦੌਰਾਨ ਭਗਤ ਵੱਲੋਂ ਕੁਝ ਕਿੱਲਾਂ, ਯਾਨੀ ਕਿ ਜਾਦੂ ਟੋਣੇ ਤੇ ਬਚਾਅ ਲਈ ਕੁਝ ਧਾਗਾ, ਤਵੀਤ ਜਾਂ ਲੋਹੇ ਦੀਆਂ ਕਿੱਲਾਂ ਘਰ ਦੇ ਵਿੱਚ ਗੱਡੀਆਂ ਜਾਂਦੀਆਂ ਨੇ, ਬੰਨ੍ਹਿਆ ਜਾਂਦਾ ਹੈ। ਇਹ ਕਿੱਲਾਂ ਤਦ ਤੱਕ ਪ੍ਰਭਾਵੀ ਰਹਿੰਦੀਆਂ ਨੇ ਜਦ ਤੱਕ ਭਗਤ ਜਿਸ ਦੇ ਨਾਂ 'ਤੇ ਉਸਨੇ ਉਹ ਧਾਗਾ, ਤਵੀਤ ਜਾਂ ਉਹ ਜਾਦੂ ਟੋਣਾ ਰੋਕਣ ਵਾਸਤੇ ਬੰਧਨ ਕੀਤਾ ਹੈ, ਉਹ ਉਹਨਾਂ ਦੇਵੀ ਦੇਵਤਿਆਂ ਨੂੰ ਹੋਲੀ, ਦੀਵਾਲੀ ਭੋਗ ਦਿੰਦਾ ਰਹਿੰਦਾ ਹੈ, ਜਾਂ ਜਿਵੇਂ ਤੁਹਾਨੂੰ ਉਹਨੇ ਕਿਹਾ ਹੈ ਜਾਂ ਤੁਸੀਂ ਉਸ ਤਰੀਕੇ ਨਾਲ ਉਹ ਚੀਜ਼ ਕਰਦੇ ਰਹਿੰਦੇ ਹੋ। ਘਰ ਦੀ ਰੱਖਿਆ ਲਈ ਕਿਸੇ ਸ਼ਕਤੀਸ਼ਾਲੀ ਦੇਵਤਾ ਦੀ ਸਥਾਪਨਾ ਕੀਤੀ ਜਾਂਦੀ ਹੈ, ਉਹਨੂੰ ਕੀਲਣਾ ਕਹਿੰਦੇ ਨੇ। ਘਰ ਨੂੰ ਕੀਲ ਦੇਣਾ, ਜਿਵੇਂ ਕੁਲ ਦੇਵਤਾ ਜਾਂ ਕੁਲ ਦੇਵੀ ਘਰ ਦੀ ਰੱਖਿਆ ਕਰਦੇ ਹਨ, ਉਵੇਂ ਹੀ ਕੀਲਣ ਦੇ ਰੂਪ ਦੇ ਵਿੱਚ, ਕੀਲਾਂ ਦੇ ਰੂਪ ਦੇ ਵਿੱਚ ਦੇਵੀ ਦੇਵਤਾ ਨੂੰ ਭਗਤ ਵੱਲੋਂ ਤੁਹਾਡੇ ਘਰ ਦੇ ਵਿੱਚ ਰੱਖਿਆ ਜਾਂਦਾ ਹੈ। ਜਦੋਂ ਘਰ ਦੇ ਆਪਣੇ ਕੁਲ ਦੇਵੀ, ਕੁਲ ਦੇਵਤਾ ਰੱਖਿਆ ਕਰਨ ਵਿੱਚ ਅਸਮਰਥ ਹੋ ਜਾਂਦੇ ਹਨ, ਕਿਉਂਕਿ ਉਹਨਾਂ ਦੀ ਸੇਵਾ ਤੁਸੀਂ ਨਹੀਂ ਕੀਤੀ ਹੁੰਦੀ ਜਾਂ ਤੁਹਾਡੇ ਵੱਲੋਂ ਨਹੀਂ ਕੀਤੀ ਜਾਂਦੀ, ਉਹਨਾਂ ਨੂੰ ਭੋਗ ਪ੍ਰਸ਼ਾਦ ਨਹੀਂ ਦਿੱਤਾ ਜਾਂਦਾ, ਤਦ ਜਿਹੜੀਆਂ ਨਕਾਰਾਤਮਕ ਸ਼ਕਤੀਆਂ ਨੇ ਉਹ ਘਰ ਦੇ ਵਿੱਚ ਪ੍ਰਵੇਸ਼ ਕਰ ਲੈਂਦੀਆਂ ਨੇ। ਇਸੇ ਲਈ ਜੇਕਰ ਤੁਸੀਂ ਆਪਣੇ ਪਰਿਵਾਰ ਨੂੰ ਭੂਤ ਪ੍ਰੇਤ ਜਾਂ ਹੋਰ ਉੱਪਰੀ ਬਲਾਵਾਂ ਤੋਂ ਬਚਾਉਣਾ ਚਾਹੁੰਦੇ ਹੋ, ਤਾਂ ਆਪਣੇ ਘਰ ਦੇ ਦੇਵੀ ਦੇਵਤਾ, ਕੁਲ ਦੇਵੀ ਕੁਲ ਦੇਵਤਾ ਜਾਂ ਪਿੱਤਰਾਂ ਨੂੰ ਮਜ਼ਬੂਤ ਤੁਹਾਨੂੰ ਕਰਨਾ ਚਾਹੀਦਾ ਹੈ। ਕੁਝ ਭਗਤ ਆਪਣੇ ਇਸ਼ਟ ਦੀ ਸੇਵਾ ਕਰਦੇ ਹਨ, ਉਹਨਾਂ ਦੀ ਰੱਖਿਆ ਲੈ ਕੇ ਉਹਨਾਂ ਨੂੰ ਘਰ ਵਿੱਚ ਸਥਾਪਿਤ ਵੀ ਕਰਦੇ ਹਨ। ਪਰ ਇਹ ਜਿਹੜੀ ਰੱਖਿਆ ਹੈ ਇਹ ਟੈਂਪਰੇਰੀ ਹੁੰਦੀ ਹੈ। ਜਦ ਤੱਕ ਤੁਸੀਂ ਭਗਤ ਦੀ ਸੇਵਾ ਜਾਂ ਦੇਵਤਾ ਨੂੰ ਭੋਗ ਦਿੰਦੇ ਹੋ, ਘਰ ਸੁਰੱਖਿਅਤ ਰਹਿੰਦਾ ਹੈ। ਜਦ ਤੁਸੀਂ ਇਹ ਸੇਵਾ ਛੱਡ ਦਿੰਦੇ ਹੋ ਤਾਂ ਮੁੜ ਤੋਂ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਨਕਾਰਾਤਮਕ ਊਰਜਾ ਘਰ ਦੇ ਵਿੱਚ ਆਉਣੀ ਸ਼ੁਰੂ ਹੋ ਜਾਂਦੀ ਹੈ। ਹੁਣ ਗੱਲ ਕਰੀਏ ਉਤਾਰੇ ਦੀ। ਇਹ ਉਤਾਰਾ ਮਾਤਾ ਕਾਲੀ ਅਤੇ ਭੈਰਵ ਬਾਬਾ ਦੋਹਾਂ ਦੀ ਮਿਲੀ ਜੁਲੀ ਸ਼ਕਤੀ ਨਾਲ ਕੀਤਾ ਜਾਂਦਾ ਹੈ। ਇਹ ਕਾਰਜ ਸਿਰਫ ਉਹੀ ਭਗਤ ਕਰ ਸਕਦਾ ਹੈ ਜਿਸ ਉੱਤੇ ਦੋਹਾਂ ਦੀ ਕਿਰਪਾ ਹੋਵੇ। ਸਮੱਗਰੀ ਜਿਹੜੀ ਸੂਚੀ ਹੈ ਉਹ ਤੁਸੀਂ ਨੋਟ ਕਰ ਲਵੋ। 2 ਫੁੱਲਾਂ ਦੀਆਂ ਮਾਲਾ ਚਾਹੀਦੀਆਂ, 5 ਜਾਇਫਲ, 3 ਜਾਂ 5 ਕਿਸਮ ਦੀ ਮਠਿਆਈ, 5 ਕਿਸਮ ਦੇ ਫਰੂਟ, 5 ਨਿੰਬੂ, ਲੌਂਗ, ਪਤਾਸਾ, ਕਪੂਰ, 2 ਮਿੱਟੀ ਦੇ ਸਕੋਰੇ, ਇੱਕ ਮਾਤਾ ਕਾਲੀ ਲਈ ਤੇ ਇੱਕ ਭੈਰਵਨਾਥ ਲਈ।
100 ਗ੍ਰਾਮ ਉਬਲੇ ਚੌਲ ਚਾਹੀਦੇ ਹੈ, 11 ਨਾਗਫਣੀ ਵਾਲੀਆਂ ਕਿੱਲਾਂ ਚਾਹੀਦੀਆਂ ਨੇ, 3 ਕਲਾਵੇ ਚਾਹੀਦੇ ਹੈ, ਸਿੰਦੂਰ ਤੇ ਕੱਜਲ ਚਾਹੀਦਾ, ਆਟੇ ਦੀ ਲੋਈ ਚਾਹੀਦੀ ਹੈ, ਪਾਨ ਦੇ ਪੱਤੇ ਬਿਨਾਂ ਸਜਾਵਟ ਵਾਲੇ, ਦਾਲ ਦੀ ਵੜੀ, ਕਾਲਾ ਕੱਪੜਾ, ਜਟਾਵਾਂ ਵਾਲਾ ਨਾਰੀਅਲ, 1.25 ਮੀਟਰ ਕੱਪੜਾ, ਸਿੰਦੂਰ, ਇੱਕ ਸੂਈ, ਇੱਕ ਛੁਰੀ, 1 ਕਿਲੋ ਕਾਲਾ ਉੜਦ ਦੀ ਦਾਲ ਤੇ ਲੋਬਾਨ ਧੂਫ, ਰਾਈ ਤੇ ਪਤਲੀ ਛੋਟੀ ਰਾਈ ਹੋਣੀ ਚਾਹੀਦੀ ਹੈ, 100 ਗ੍ਰਾਮ ਕਪੂਰ, 250 ਗ੍ਰਾਮ ਮਿਸ਼ਰੀ, ਬੂਰਾ ਖੰਡ ਜਿਵੇਂ ਬੂਰਾ ਹੁੰਦਾ ਉਹ, ਤੇ ਕੱਚਾ ਜਿਹੜਾ ਸੂਤ ਹੈ, ਸੂਤ ਦਾ ਧਾਗਾ ਜਿਹੜਾ ਹੁੰਦਾ ਉਹ ਕੱਚਾ ਚਾਹੀਦਾ। ਕਈ ਵਾਰੀ ਕਾਲਾ ਮੁਰਗਾ ਵੀ ਵਰਤਿਆ ਜਾਂਦਾ ਹੈ, ਪਰ ਇਹ ਸਿਰਫ ਤਦ ਹੀ ਜਦੋਂ ਵੈਸ਼ਨਵ ਰੀਤੀ ਦੇ ਅਨੁਕੂਲ ਨਾ ਹੋਵੇ। ਕਈ ਭਗਤ ਕਾਲਾ ਮੁਰਗਾ ਮੰਦਰ ਜਾਂ ਸ਼ਮਸ਼ਾਨ ਵਿੱਚ ਛੱਡ ਦਿੰਦੇ ਹਨ। ਉਤਾਰੇ ਦੀ ਵਿਧੀ: ਇਹ ਉਤਾਰਾ 7 ਵਾਰ ਐਂਟੀ ਕਲੋਕਵਾਈਜ਼ ਉਲਟੇ ਹੱਥ ਨਾਲ ਘੜੀ ਦੀ ਸੂਈ ਦੇ ਉਲਟ ਦਿਸ਼ਾ ਦੇ ਵਿੱਚ ਕੀਤਾ ਜਾਂਦਾ ਹੈ। ਉਸ ਸਮੇਂ ਪੂਰੇ ਪਰਿਵਾਰ ਨੂੰ ਬਿਠਾ ਲਓ। ਦੋਹਾਂ ਸਕੋਰਿਆਂ, ਮਾਤਾ ਕਾਲੀ ਅਤੇ ਭੈਰਵ ਦਾ ਜਿਹੜਾ ਸਕੋਰਾ ਤੁਸੀਂ ਲਿਆ, ਉਹਦੀ ਸਮੱਗਰੀ ਨਾਲ ਇਹ ਉਤਾਰਾ ਕੀਤਾ ਜਾਂਦਾ ਹੈ। ਸਾਰੇ ਸਮਾਨ ਦੀ ਆਹੁਤੀ ਦਿੱਤੀ ਜਾਂਦੀ ਹੈ। ਸਾਰੇ ਜਿਹੜੀਆਂ ਕਿੱਲਾਂ ਹੈਗੀਆਂ ਉਹ ਭਵਿੱਖ ਵਿੱਚ ਘਰ ਦੇ ਹਰੇਕ ਕੋਨੇ ਦੇ ਵਿੱਚ ਗੱਡੀ ਜਾਂਦੀ ਹੈ। ਸਾਵਧਾਨੀ ਇਸ ਉਤਾਰੇ ਦੇ ਵਿੱਚ ਇੱਕ ਕਰਨੀ ਚਾਹੀਦੀ ਹੈ, ਉਹ ਇਹ ਕਿ ਇਹ ਉਤਾਰਾ ਆਮ ਆਦਮੀ ਨਹੀਂ ਕਰ ਸਕਦਾ। ਇਹ ਉਹ ਭਗਤ ਕਰ ਸਕਦਾ ਹੈ ਜਿਸ ਉੱਤੇ ਮਾਤਾ ਕਾਲੀ ਅਤੇ ਭੈਰਵ ਬਾਬਾ ਦੋਵਾਂ ਦੀ ਕਿਰਪਾ ਹੋਵੇ, ਉਹ ਬੰਦਾ ਹੀ ਇਸ ਨੂੰ ਕਰ ਸਕਦਾ ਹੈ। ਅਗਰ ਤੁਹਾਡੇ ਨੇੜੇ ਤੇੜੇ ਕੋਈ ਇਹੋ ਜਿਹਾ ਹੈ ਤਾਂ ਤੁਸੀਂ ਉਸ ਦਾ ਉਤਾਰਾ ਕਰਵਾ ਸਕਦੇ ਹੋ। ਜੇ ਤੁਸੀਂ Rang Fakiri De YouTube channel ਤੇ ਪਹਿਲੀ ਵਾਰ ਆਏ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਵੋ, ਘੰਟੀ ਵਾਲਾ ਬਟਨ ਜ਼ਰੂਰ ਦੱਬ ਲੈਣਾ ਤਾਂ ਜੋ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ ਤੇ ਤੁਸੀਂ ਸਭ ਤੋਂ ਪਹਿਲਾਂ ਵੀਡੀਓ ਦੇਖ ਸਕੋ। ਵੀਡੀਓ ਨੂੰ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਆ ਕਰੋ, ਕਿਉਂਕਿ ਤੁਹਾਡਾ ਇੱਕ ਸ਼ੇਅਰ ਕਿਸੇ ਦੀ ਜ਼ਿੰਦਗੀ ਬਦਲ ਸਕਦਾ ਹੈ।